ਤੇ ਆਓ ਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ।
ਤੇ ਪਹੁੰਚ ਗਏ ਆਪਾਂ ਦੁਬਾਰਾ
ਮੋਟਰ ਉੱਪਰ।
ਤੇ ਖੇਤ ਫਲੇ ਵੀ ਪਾਣੀ ਨਾਲ ਭਰੇ ਖੜੇ ਨੇ। ਕੱਲ ਦਾ ਫਿਰ ਮੀਂਹ ਦੱਸਿਆ ਵਾ।
ਬਾਕੀ ਉਹ ਤਾਂ ਆ ਤਾਂ ਨਿਕਲ ਗਿਆ ਪਾਣੀ ਗੱਠਿਆਂ ਵਾਲਾ, ਦੇਖ।
ਹਾਂ, ਗੱਠੇ।
ਗੱਠੇ ਵਾਲਾ ਤਾਂ ਨਿਕਲ ਗਿਆ, ਉਧਰ ਨੂੰ ਨਿਕਲ ਗਿਆ ਕਣਕ ਚੋਂ।
ਹਾਂ।
ਕਣਕਾ ਸੁੱਕ ਗਿਆ ਖੇਤ ਸਾਰਾ, ਦੇਖ।
ਹਾਂ।
ਦੇਖੋ ਜੀ, ਖੇਤ ਸਾਰਾ ਸੁੱਕ ਗਿਆ ਕਣਕ ਵਾਲਾ ਤਾਂ ਪਾਣੀ ਆ। ਤੇ ਬਾਕੀ ਗੱਠੇ ਆ ਗਏ, ਗੱਠੇ।
ਗੱਠਿਆਂ ਨੂੰ ਪਾਣੀ ਜ਼ਿਆਦਾ ਲੱਗ ਗਿਆ।
ਬਚ ਜੂਗੇ ਚੱਲ ਫਿਰ ਵੀ।
ਹਾਂ।
ਕਿਉਂਕਿ ਪਾਣੀ ਨਿਕਲ ਗਿਆ ਨਾ।
ਨੁਕਸਾਨ ਤਾਂ ਚੱਲ ਨੁਕਸਾਨ ਆ ਫਿਰ ਵੀ।
ਚੱਲ ਕਣਕ ਦਾ ਸਾਰੀ ਨਿਕਲੇ ਅੱਬਲ ਮਾਤਾ ਆਪਣੀ, ਦੇਖ।
28 51।
ਦੇਖ, ਨਿਕਲੇ ਸਾਰੀ। ਇਹ ਚ ਬੀਜ ਠੀਕ ਪਿਆ ਹੋਇਆ।
ਬੀਜ ਇਹ ਚ ਪਿਆ ਵਾ, ਇਹ ਅੱਧੇ ਕਿੱਲੇ ਨਾਲੋਂ ਦੇ ਲੱਗ ਨਾਲ ਘੱਟੇ ਆ ਜਾਂ 30 ਕਿਲੋ।
ਫਿਰ ਇੱਕ ਇਹ ਚ ਐਂ ਵੀ ਆਪਾਂ ਰੋਟਾਵੇਟਰ ਮਾਰਿਆ ਕਣਕ।
ਹਾਂ, 30 ਕਿਲੋ ਬੀਜ ਪਿਆ ਹੋਇਆ ਜੀ।
ਹਾਂ, ਤੇ ਬਾਕੀ ਆਪਣਾ ਮਸ਼ੀਨ ਚ ਪਾਣੀ ਖੜਾ। ਬਾਕੀ ਅੱਜ ਉਧਰ ਤੇਰੇ ਘਰਦਿਆਂ ਨੇ ਜਾਣਾ ਬਾਬਾ ਜੀ ਦੀ ਬਰਸੀ ਤੇ।
ਹਾਂ, 26 ਜਨਵਰੀ ਨੂੰ ਬਾਬਾ ਜੀ ਦੀ ਬਰਸੀ ਹੁੰਦੀ ਆ ਪਟਿਆਲੇ। ਉੱਥੇ ਨਾ ਚੌਰੇ।
ਚੌਰੇ।
ਉੱਥੇ ਜਾਵਾਂਗੇ।
ਹਾਂ ਜੀ, ਤੇ ਬਾਕੀ ਇੱਧਰ ਪਾਣੀ ਖੜਾ ਹਲੇ ਬਰਸੀਨ ਚ।
ਬਾਕੀ ਜਿਹੜੇ ਆਪਣੀ ਕਿਆਰੀ ਤਿਆਰ ਬਹੁਤ ਵਧੀਆ ਤਰੀਕੇ ਨਾਲ ਕਰੀ ਤੀ। ਪਾਣੀ ਦੇਖ ਲਓ, ਮੀਂਹ ਪਏ ਨੂੰ ਤੀ, ਬਸੰਤ ਪੰਚਮੀ ਦਾ ਮੀਂਹ ਪਿਆ ਵਾ, ਹਲੇ ਤੱਕ ਦੇਖ ਲਓ ਪਾਣੀ ਇੰਨਾ ਹੈਗਾ। ਇਹ ਗੱਠੇ ਆਪਣੇ ਮਰ ਸਕਦੇ ਨੇ ਜਿੱਥੇ।
ਕੱਲ੍ਹ ਨੂੰ ਹਲੇ ਫੇਰ ਮੀਂਹ ਦੱਸ ਰਿਹਾ।
ਜੇ ਕੱਲ ਨੂੰ ਪੈ ਗਿਆ, ਗਏ ਗੱਠੇ ਆਪਣੇ।
ਦਿਖਾਈ ਵੀ ਤੇਰਾ ਮੋਬਾਈਲ ਗੱਡੀ।
ਇੱਧਰ ਨੂੰ ਖਾਲੀ ਬਣ ਸਕਦੀ ਆ, ਬਣਾਈ ਹੈ ਨਾ ਇਹ। ਪਰ ਫਿਰ ਕਾਮਯਾਬ ਨਹੀਂ ਹੋਣੀ, ਉਰੇ ਆ ਕੇ ਫਿਰ ਖੜ ਜਾਣਾ ਪਾਣੀ ਨੇ।
ਉਹ ਉੱਥੇ ਨੂੰ ਨਿਕਲ ਸਕਦਾ ਪਾਣੀ।
ਕਿੱਥੇ ਨੂੰ?
ਉਹ ਉੱਥੇ ਨੂੰ, ਉਹ ਦੇਖ, ਉੱਥੇ ਨੂੰ ਨਿਕਲ ਸਕਦਾ। ਤੇ ਬਾਕੀ ਦੇਖਦੇ ਆ ਕੀ ਬਣਦਾ, ਇਹ ਦਿਖਾਉਂਦੇ ਆ ਬਾਕੀ ਤੁਹਾਨੂੰ।
ਬਾਕੀ ਆਲੂ ਦੇਖ ਲਓ ਆਪਣੇ।
ਦੱਸਤਾ ਰਿਹਾ ਮੀਂਹ। ਬਾਕੀ ਆਹ ਦੇਖੋ ਏ 90%, 80%।
ਕੱਲ ਨੂੰ।
ਆਹ ਦੇਖੋ ਏ 90%, 80%।
ਫਿਰ ਤਾਂ ਗੱਠਿਆਂ ਦਾ ਕੰਮ ਹੋ ਜਾਣਾ ਆ, ਇਹਨਾਂ ਦਾ ਕੰਮ ਵੀ ਔਖਾ ਹੀ ਆ।
ਹਾਂ।
ਆਹ ਫਸਲ ਵੀ ਖਰਾਬ ਹੋ ਜਾਣੀ।
ਚਲ ਬਾਕੀ ਰੱਬ ਸੁੱਖ ਰੱਖੇ, ਕੀ ਬਣਦਾ ਕੀ ਨਹੀਂ।
ਜੇ ਮਤਲਬ ਟਲ ਜਵੇ ਨਾ, ਪਾਉਣਾ ਵੀ ਆ, ਮਾੜਾ ਮੋਟਾ ਪਾ ਜਵੇ, ਬਹੁਤਾ ਮੀਂਹ ਨਾ ਪਵੇ, ਨੁਕਸਾਨ ਬਹੁਤ ਆ। ਮਸਾਂ ਮਾੜਾ ਜਿਹਾ ਕੰਮ ਸੈਟਿੰਗ ਆਈ ਸੀਗੀ, ਹੁਣ ਮੀਂਹ ਤਿਆਰ ਕਰਾਈ ਜਾਂਦਾ।
ਹੋਰ? ਸ਼ਲਗਮ ਬਚੂਗੇ।
ਸ਼ਲਗਮ ਅੱਜ ਤਾਂ ਪਾਣੀ ਲੰਘ ਗਿਆ ਸਾਰਾ।
ਹਾਂ।
ਆਲੂ ਗਲ ਸਕਦਾ ਆਪਣਾ ਜਿਹੜਾ ਥੋੜਾ ਜਿਹਾ ਲਾਇਆ ਵਾ।
ਆਲੂ।
ਇੱਕ ਵਾਰ ਗਰੋਥ ਬਹੁਤ ਸੋਹਣੀ ਹੋਈ ਤੀ ਆਲੂਆਂ ਦੀ।
ਹਰੀ ਮਟਰ।
ਹਰੇ ਮਟਰ ਬਚ ਜਾਣਗੇ ਮੀਂਹ ਨਾ ਪਵੇ।
ਅੱਛਾ।
ਜਿਹੜਾ ਫਲ ਆ ਉਹ ਖਰਾਬ ਹੋ ਗਿਆ ਵਾ, ਫੁੱਲ ਗਲ ਗਿਆ ਨਾ।
ਤੇ ਬਾਕੀ ਆਪਣਾ ਇੱਧਰ ਕਬਾੜ ਐ ਖੜਾ।
ਗਡਾਈ ਚੱਲਦੀ ਤੀ, ਇੰਨੇ ਨੂੰ ਮੀਂਹ ਆ ਗਿਆ।
ਨਹੀਂ ਤਾਂ ਅਗਲੇ ਦਿਨ ਗਡਾਈ ਹੋ ਜਾਣੀ ਸੀ, ਕਿਉਂਕਿ ਮੀਂਹ ਆ ਗਿਆ ਤਾਂ ਕੰਮ
ਹੁਣ ਇੱਥੇ ਗਡਾਈ ਫੇਰ ਨਹੀਂ ਹੋਣੀ।
ਹਾਂ, ਹੁਣ ਕਿੱਥੇ ਹੋ ਜੂ ਹਲੇ?
ਗੋਭੀ ਵੀ ਗਈ।
ਹਫ਼ਤਾ ਦੋ ਹਫ਼ਤਾ।
ਨੂੰ ਚੜ ਗਈ ਗੋਭੀ ਵੀ ਆਪਣੀ।
ਵੱਧ ਗਿਆ ਰੇਟ।
ਗੋਭੀ, ਲਾਲ ਟਮਾਟਰ ਸਾਰਾ ਕੁਝ ਗਿਆ, ਮਿਰਚਾਂ ਗਈਆਂ।
ਲਾਲ ਟਮਾਟਰ।
ਕੀ ਬਣਦਾ।
ਫੇਰ ਯਾਰ ਰੱਬ ਸੁੱਖ ਰੱਖੇ, ਨਾ ਆਇਆ ਕੁਛ ਕਰੇ, ਖਰਾਬ ਕਰੇ।
ਆ ਦੇ ਪੱਤੇ ਦੇਖ ਇਹਦੇ, ਲਾਲ ਟਮਾਟਰ, ਹਰੇ ਲਾਲ ਟਮਾਟਰ ਆ।
ਹਾਂ।
ਦੇਖ ਪੱਤੇ ਆ ਸੁੱਕ ਗਏ।
ਜੇ ਖਰਾਬ ਹੋ ਗਏ ਫਿਰ ਤਾਂ ਯਾਰ ਇੱਥੇ ਕੁਝ ਹੋਰ ਕਰਨਾ ਪੈਣਾ।
ਉਰੇ ਬਸ ਫਿਰ ਬਤਾਊਂ ਲਾਵਾਂਗੇ। ਅੱਗੇ ਇੱਥੇ ਬਤਾਊਂ ਲੱਗ ਜਾਣਗੇ ਬਾਅਦ ਚ ਉਰੇ।
ਸ਼ਲਗਮ ਪੱਟ ਕੇ ਬਸ ਇਕੱਠੇ ਲਾ ਦਾਂਗੇ।
ਇੱਧਰ ਪਹਿਲਾਂ ਲਾ ਦਾਂਗੇ, ਇੱਧਰ ਬਾਅਦ ਚ ਲੱਗ ਜਾਣਗੇ ਥੋੜ੍ਹੇ ਜਿਹੇ।
ਇਕੱਠੇ ਲਾ ਦਾਂਗੇ।
ਐਡਾ ਕੁ ਕਿਆਰਾ ਸੀਗਾ ਜਿਹੜਾ ਮੋਟੇ ਬਤਾਊਆਂ ਦਾ ਸੀ ਉੱਥੇ।
ਮੋਟੇ, ਹਾਂ, ਐਡਾ।
ਲੰਬਾਈ ਇੰਨੀ ਉਹ ਫਿਰ ਦੀ ਜਗ੍ਹਾ ਘੱਟ ਆ, ਘੱਟ ਆ ਨਾ ਕਿ ਇੰਨੀ ਉਹ ਆ?
ਇੰਨੀ ਓ ਆ ਸੇਮ, ਉੱਥੇ ਵੱਟ ਨਹੀਂ ਪਈ ਹੋਈ ਗੱਬੇ।
ਹਾਂ, ਫੇਰ ਇੱਧਰ ਮੋਟੀ ਵੈਰਾਈਟੀ ਲਾ ਦਾਂਗੇ, ਹੋਰ ਕੀ ਆ।
ਇੰਨੀ ਜਗ੍ਹਾ ਕਿ ਮਾੜਾ ਮੋਟਾ ਫਰਕ ਆ? ਜ਼ਿਆਦੇ ਆਣਾ ਉਧਰ, ਜ਼ਿਆਦੇ ਦੀ ਆਣਾ ਜਗ੍ਹਾ।
ਉਧਰ?
ਹਾਂ।
ਇੱਧਰ ਵੱਧ ਹੋਊਗੀ।
ਨਾ ਨਾ, ਆਹ ਇੰਨੀ ਕੁ ਆਹ।
ਆ ਤਾਂ ਆਪਣੀ ਜੇ ਜੌਈ ਤੱਕ ਦੇਖੀ ਆਹ।
ਨਾ ਨਾ, ਜੋਈ ਤੋਂ ਇੱਧਰ ਇੱਧਰ, ਜਿਵੇਂ ਆਹ ਸਬਜ਼ੀ ਭਾਜੀ ਹੋ ਗਈ ਤੇ ਆਹ ਹੋ ਗਈ।
ਇਹ ਅੱਧੇ ਕਿੱਲੇ ਤੋਂ ਉੱਪਰ ਉੱਪਰ ਬਣ ਜੂਗੀ ਸ਼ਾਇਦ।
ਅੱਧੇ ਕਿੱਲੇ ਤੋਂ ਉੱਤੇ ਬਣ ਜੂਗੀ।
ਹਾਂ, ਕਿਉਂਕਿ ਤਿੰਨ ਕਨਾਲਾਂ ਤਾਂ ਆਈ ਨੇ, ਉਹ ਤਾਂ ਅੱਧਾ ਕਿੱਲੇ ਹੀ ਦੀ ਗੱਲਾਂ।
ਬਸ ਫਿਰ ਅੱਧਾ ਕਿੱਲਾ ਆਪਾਂ ਪਿਛਲੀ ਵਾਰ ਲਾਇਆ ਹੋਇਆ ਤਾਂ ਬਤਾਊਆਂ ਦਾ।
ਐਤਕੀ ਵਧਾਵਾਂਗੇ।
ਐਤਕੀ ਦੇਖਾਂਗੇ।
ਐਤਕੀ ਹੋਰ ਪੌਣੇ ਕਿੱਲੇ ਨੂੰ ਜਾਂ ਕਿੱਲੇ ਨੂੰ ਜਾਂ ਜੋਈ ਤੱਕ ਵਗ ਗਿਆ। ਫਿਰ ਤਾਂ ਤੂੰ ਐ ਹਿਸਾਬ ਲਾ ਲਾ ਕਿੱਲੇ ਵਾਂਗ ਨੂੰ ਗੇਟ 'ਚ ਹੋ ਜਾਣਾ।
ਆਪਾਂ ਦੇਖਾਂਗੇ।
1.5 ਕਿੱਲਾ ਦੇਖ ਲਾ ਆਹ।
ਗੋਲ ਜਿਹੜੇ ਬਤਾਊਂ ਤੇ ਆਪਣੇ ਗੋਲ ਤੇ ਉਹ ਨਹੀਂ ਲਾਂਦੇ, ਚੀਚੂ ਲਾਉਂਗੇ। ਲੰਬੀ ਬੈਂਗਣੀ ਵੀ ਯਾਰ ਬਹੁਤ ਉਹ ਹੋ ਗਈ।
ਨਾ, ਪਹਿਲਾਂ ਪਹਿਲਾਂ ਵਧੀਆ ਚੱਲਦੀ ਆ। ਦੇਖ, ਫਿਰ ਤਾਂ ਤੂੰ ਐਂ ਲਾ ਲਾ ਵੀ ਅੱਧਾ ਕਿੱਲਾ ਉੱਪਰ ਐ, ਆਹ ਸਾਰਾ 1.5 ਕਿੱਲਾ ਬਣਦਾ ਉੱਪਰ।
ਹਾਂ।
ਫਿਰ ਆ ਦੋ ਬਰਸੀਨ ਦੇ ਕਿਆਰੇ ਉਹ ਰਹਿ ਜਾਣੇ ਨੇ।
ਜੇ ਆਪਾਂ ਦੇਖੀਏ ਅੱਧਾ ਕਿੱਲਾ ਕੱਢਤਾ।
ਹਾਂ।
ਕਿੱਲਾ ਉਹ ਹੋ ਜੂਗਾ, 1.5 ਕਿੱਲਾ ਆ।
1.5 ਕਿੱਲਾ।
1.5 ਕਿੱਲਾ।
ਤੋਂ ਮਾੜੀ ਮੋਟੀ ਥਾਂ ਭਾਵੇਂ ਘੱਟ ਹੋਵੇ, ਕਿਉਂਕਿ ਜਿਹੜੇ ਦੋ ਬਰਸੀਨ ਦੇ ਕਿਆਰੇ ਨੇ, ਉਹ ਵਿੱਚ ਕਰਕੇ ਜੀਰੀ ਲਾਉਣਾ ਹੀ ਆ।
ਹਾਂ।
ਬਾਕੀ ਉਰੇ ਸਾਰੇ ਬਤਾਊਂ ਹੀ ਹੋਣਗੇ।
ਹਾਂ।
ਬਾਕੀ ਐ ਨਹੀਂ ਪਤਾ ਉੱਧਰ ਵੀ ਬਤਾਊਂ ਲਾ ਦਈਏ।
ਜੋਈ ਦੀ ਜਗ੍ਹਾ।
ਹਾਂ, ਉਹਦੇ ਬਰਸੀਨ ਵਾਲੀ ਜਗ੍ਹਾ ਵੀ ਜੋਈ ਵਾਲੀ ਤਾਂ ਲਾਉਣੀ ਆ, ਵੀ ਕਿੱਲੇ ਤੋਂ ਕਿੱਲਾ ਹੀ ਕਰਦੀ ਆ।
ਦੇਖਦੇ ਆ। ਬਾਕੀ ਕਣਕਾਂ ਚ ਐ ਉਹ ਪਾਣੀ ਖੜਾ ਏ, ਜੇ ਰੱਬ ਨਾ ਮੀਂਹ ਪਾਵੇ ਤਾਂ ਹੋ ਸਕਦਾ ਕੁਛ, ਜੇ ਮੀਂਹ ਪਾਤਾ ਫਿਰ ਕੰਮ ਖਰਾਬ ਆ, ਹਨਾ ਭਾਈ?
ਪਰ ਇੱਕ ਗੱਲ ਦੇਖੀ ਆ, ਕਣਕ ਉੱਤੇ ਨੂੰ ਬਹੁਤ ਹੋਈ ਆ ਨਾ ਮੀਂਹ ਨਾਲ, ਕਿ ਨਹੀਂ?
ਹਾਂ।
ਫਰਕ ਪਿਆ।
ਹਾਂ।
ਆਹ ਦੇਖ, ਇੱਧਰ ਦੇਖ, ਇੱਧਰ ਦੇਖ, ਉਹ ਆ ਜਿਵੇਂ ਪਾਣੀ ਖੜਾ ਹੈ, ਖਰਾਬ ਕਰੂਗਾ।
ਹਾਂ, ਪੀਲੀ ਪੈ ਸਕਦੀ ਆ ਕਣਕ, ਹਨਾ?
ਫਿਰ ਯੂਰੀਆ ਵੱਧ ਮੰਗੂਗੀ। ਚੱਲ ਬਾਕੀ ਦਿਖਾਉਣੇ ਆ, ਕਰੀਏ ਫਨੀ ਸ਼ਾਟ ਸ਼ੂਟ।
ਚਲੋ, ਮਿਲਦੇ ਆ ਤੁਹਾਨੂੰ ਅੱਗੇ।
ਆ ਇਕੱਠੇ ਆਪਣੇ ਠੀਕ ਰਹਿ ਜਾਣਗੇ।
ਬਾਕੀ ਆ ਤੁਹਾਨੂੰ ਦਿਖਾਉਂਦੇ ਆ ਜਿਹੜੇ ਇਹਨੇ ਲਾਏ ਤੇ ਚੋਬਰ ਨੇ। ਦੇਖੋ ਜੀ।
ਲੱਗੇ ਕੀ ਖੜੇ ਹੋ।
ਤੇ ਬਾਕੀ ਬਸ ਆਪਣੇ ਸ਼ਲਗਮ ਆ ਗਏ, ਸ਼ਲਗਮਾਂ ਚ ਪਾਣੀ ਨਿਕਲਿਆ ਤੇ ਬਾਕੀ ਚੱਲ ਜਾਣੇ ਹਫ਼ਤੇ 15 ਦਿਨਾਂ ਤੱਕ।
ਹਾਂ, ਚੱਲ ਜਾਣੇ ਨੇ। ਦੇਖੋ ਦੇ ਕਿੱਡਾ ਕੁ ਪੀਸ ਹੋਣ ਲੱਗ ਗਏ, ਐ ਹੋਣ ਲੱਗ ਗਏ।
ਉਹ ਹੋਣ ਲੱਗ ਗਿਆ। ਚੱਲ ਜੂਗੇ ਹਫਤੇ 15 ਦਿਨਾਂ ਬਾਅਦ। ਤੇ ਬਾਕੀ
ਪਹਿਲਾਂ ਕਿੰਨੇ ਖਾਲੀ ਲਾ ਦੇ, ਜਿਵੇਂ ਕਿੰਨੀ ਜਗ੍ਹਾ ਭਰ ਗਈ।
ਹਾਂ, ਉਹ ਪਾਣੀ ਕਰਕੇ ਨਾ, ਜਾਂ ਪਹਿਲਾਂ ਪਾਣੀ ਦਿੱਤਾ ਤਾ ਫਿਰ ਉਹ ਨਿਕਲਿਆ। ਤੇ ਚਲੋ ਬਾਕੀ ਫਨੀ ਸ਼ਾਟਸ ਸ਼ੂਟ ਕਰੀਏ, ਫਿਰ ਮਿਲਦੇ ਆ।
ਠੀਕ ਹੈ।
ਉਹ ਜੀ ਸਟੈਂਡ ਇਕੱਠਾ ਕਰਨ ਲੱਗ ਗਏ ਕਿਉਂਕਿ ਆਪਾਂ ਸਿਲੰਡਰ ਭਰਾਉਣਾ।
ਸਿਲੰਡਰ ਭਰਾਉਣਾ ਪੈਣਾ ਭਾਈ।
ਹੈ?
ਸਿਲੰਡਰ ਭਰਾਉਣਾ ਪੈਣਾ ਭਾਈ।
ਉਹ ਇੱਥੇ ਰੱਖ ਕੇ ਕਰਨ ਲਈ ਜੇ ਬਣਾਉਣੀ ਹੋਵੇ ਵੀਡੀਓ ਇੱਥੇ ਹੋਰ।
ਉਰੇ ਕਰਨਾ ਘਰੇ। ਘਰੇ ਬਣਾ ਲਾਂਗੇ।
ਚੱਲ ਘਰੇ ਬਣਾਉਂਦੇ ਆ ਤੇ ਬਾਕੀ ਲੈ ਕੇ ਚੱਲਦੇ ਆ। ਤੇ ਬਾਕੀ ਜਰੂਰ ਦੇਖਿਆ ਕਰੋ ਯਾਰ ਆਪਣੇ ਦੂਜੇ ਚੈਨਲ ਤੇ ਵੀਡੀਓ। ਤੇ ਬਾਕੀ ਚਲੋ ਘਰੇ ਜਾ ਕੇ ਮਿਲਦੇ ਆ ਤੁਹਾਨੂੰ।
ਚੰਗਾ ਜੀ।
ਤੇ ਲੋ ਜੀ, ਆਪਾਂ ਦੂਜੀ ਮੋਟਰ ਤੇ ਆ ਗਏ ਤੇ।
ਇੱਧਰ ਤੋਂ ਦੇਖੋ ਪਾਣੀ ਸਾਰਾ ਨਿਕਲ ਜਾਂਦਾ। ਇੱਧਰ ਖੂਹੀ ਆ ਆਪਣੀ।
ਖੂਹੀ ਖੂਹੀ। ਤੇ ਬਾਕੀ ਸਿਲੰਡਰ ਦੀ ਗੱਡੀਆਂ ਦੇਖਦੇ ਫਿਰਦੇ ਆ। Gas cylinder.
ਲੱਗਦਾ ਤਾਂ ਐਵੇਂ।
ਪੰਜਾਬ।
ਪੰਜਾਬ ਤਾਂ ਨਹੀਂ ਹੈਗੀ।
ਹਾਂ।
ਭਾਰਤ ਗੈਸ ਆ।
ਭਾਰਤ ਗੈਸ।
ਪੰਜਾਬ ਗੈਸ ਮੈਨੂੰ ਤਾਂ ਲੱਗਦਾ ਨਹੀਂ ਆਈ ਹੋਣੀ।
ਕਦੇ ਵੀ ਨਹੀਂ ਆਈ ਹੋਊ।
ਰਿਲੀਜ਼ ਕਰਤੀ।
ਕਦੇ ਨਹੀਂ ਆਈ ਹੋਊ।
ਬਾਕੀ ਪਤਾ ਵੀ ਨਹੀਂ ਬਈ ਮੈਨੂੰ।
ਅੱਛਾ, ਚੱਲ ਫਿਰ ਬਣਾ Vlog, ਮੈਂ ਮੋਟਰਸਾਈਕਲ ਚੱਕਾਂ।
ਲੈ ਚੱਕ ਲਓ ਬਈ। ਲਓ ਵੀ ਮਿੱਤਰੋ, ਜੇ ਮੀਂਹ ਪੈ ਗਿਆ ਆਪਣਾ ਤਾਂ ਉੱਧਰ ਬੁਰਾ ਹਾਲ ਹੋ ਜਾਣਾ। ਉੱਧਰ ਪਾਣੀ ਦਾ ਨਿਕਾਲ ਹੀ ਨਹੀਂ ਕਿਧਰੇ ਨੂੰ। ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ।
ਤੇ ਲੋ ਜੀ, ਨਿਬੇੜਤਾ ਕੰਮ ਹੁਣ, ਵੀਡੀਓ ਬਣਾ ਦੀਆਂ ਤੇ ਸਿਲੰਡਰ ਵਾਲੇ ਅੱਜ ਆਉਂਗੇ ਨਹੀਂ, ਕੱਲ੍ਹ ਨੂੰ ਆਉਂਗੇ। ਤੇ ਬਾਕੀ ਹੁਣ ਮੋਟਰ ਤੇ ਚੱਲੇ ਆ ਕੱਖ ਵੱਢਣ।
ਹਾਂ ਮਿੱਤਰੋ, ਹੁਣ ਕੱਖਾਂ ਦੀ ਤਿਆਰੀ।
ਤੇ ਹੁਣ ਕੱਖਾਂ ਦੀ ਤਿਆਰੀ ਆ ਤੇ ਚਲੋ ਮੋਟਰ ਤੇ ਜਾ ਕੇ ਮਿਲਦੇ ਆ, ਕੱਖ ਵੱਢਦੇ ਆ।
ਲਓ ਜੀ ਮਿੱਤਰੋ, ਗੱਠਿਆਂ 'ਚ ਪਾਣੀ ਉਹ ਤਾਂ ਨਿਕਲਿਆ ਨਹੀਂ ਹੋਣਾ, ਇਹ ਕੱਢ ਰਹੇ ਆ, ਦੇਖਦੇ ਆ ਕੋਸ਼ਿਸ਼ ਹੈ ਜੇ ਬਚ ਜਾਣ। ਤੇ ਉੱਧਰ ਕੱਖ ਵੀ ਵੱਢਿਆ ਹੈ। ਕਰੋ ਜੀ ਚੈੱਕ ਆਊਟ। ਬਾਕੀ ਦਿੰਦੇ ਜੀ ਅਪਡੇਟ ਜੋ ਵੀ ਹੁੰਦਾ। ਮਸਾਂ ਪਾਣੀ ਕੱਢਦੀ ਹੈ ਹੁਣ ਗੱਠਿਆਂ ਦਾ। ਬਾਕੀ ਜੋ ਜੋ ਵੀ ਹੁੰਦਾ ਸਭ 'ਚ ਅਪਡੇਟ ਦਵਾਂਗੇ ਤੁਹਾਨੂੰ। ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਖਾਲੀ ਕਰਕੇ ਫਾਇਦਾ ਹੋ ਗਿਆ, ਹੁਣ ਪਾਣੀ ਦਾ ਪਾਸੇ ਦਾ ਝੜ ਰਿਹਾ।
ਕਿਹਨੇ ਬਣਾਈ ਤੀ?
ਹੈਂ, ਤੈਂ ਬਣਾਈ ਤੀ ਬਈ। ਦੇਖੋ ਜੀ, ਜੇ ਕੱਲ੍ਹ ਦੇ ਉਹ ਕੱਢ ਦਿੰਦੇ ਤਾਂ ਗੱਠਿਆਂ 'ਚ ਖੜੇ ਜੇ ਹੋ ਜਾਂਦੇ। ਬਹੁਤ ਜ਼ਿਆਦਾ ਪਾਣੀ ਤੀ ਗੱਠਿਆਂ 'ਚ। ਤੇ ਆਲੂਆਂ ਦਾ ਵੀ ਬੁਰਾ ਹਾਲ ਹੈ ਇੱਕ ਤਰ੍ਹਾਂ ਦਾ। ਬਾਕੀ ਦਿੰਦੇ ਆ ਜੀ ਅਪਡੇਟ ਤੁਹਾਨੂੰ ਸਾਰੀ।
ਲੋ ਜੀ, ਮੁੰਡਾ ਬਹੁਤ ਔਖਾ ਹੋ ਕੇ ਕੱਖ ਵੱਢ ਰਿਹਾ। ਹਾਏ ਵਾਹਿਗੁਰੂ, ਵੱਢਣ ਹੀ ਜਾਂਦੇ, ਗਾਰਾ ਬਹੁਤ ਆ, ਤਾਂ ਵੀ ਲੱਗਿਆ ਹੋਇਆ ਮੁੰਡਾ ਵੱਢਣ, ਟਲਦਾ ਨਹੀਂ ਹੈਗਾ, ਹਨਾ?
ਹੋਰ ਯਾਰ, ਵੱਢਣੇ ਪੈਂਦੇ ਨੇ, ਮਜਬੂਰੀਆਂ ਨੇ।
ਲੱਗਿਆ ਹੋਇਆ ਮੁੰਡਾ, ਧੁੱਪ ਵੀ ਨਿਕਲ ਆਈ ਤੇ ਇਧਰੋਂ ਬੱਦਲ ਚੜ੍ਹ ਕੇ ਆ ਰਿਹਾ, ਹਨਾ?
ਹੋਰ ਕੱਲ੍ਹ ਦੇ ਵੱਢ ਰਹੇ ਆ।
ਹੋਰ ਹੋਰ ਲੱਗਿਆ ਹੋਇਆ ਝੋਟਾ ਕੱਲਾ ਉਹ, ਹਨਾ?
ਹੋਰ ਬਈ।
ਮੈਂ ਨਹੀਂ ਲੱਗਿਆ।
ਦੋ ਕੁ ਥੱਬੇ ਵਢਾਏ ਨੇ।
ਉਹ
ਇੱਕ, ਦੋ, ਤਿੰਨ।
ਚਲੋ, ਲੱਗਿਆ ਹੋਇਆ ਝੋਟਾ ਕੱਲਾ ਉਹ। ਤੇ ਬਾਕੀ ਵੱਢ ਲੈਣ ਦੋ, ਫਿਰ ਮਿਲਦੇ ਆ। ਤੇ ਲੋ ਜੀ, ਰੇਹੜੀ ਲੈ ਕੇ ਆ ਗਏ ਕੱਖ ਚੱਕਣ ਵਾਸਤੇ। ਪਾਣੀ ਦਾ ਹਾਲ ਦੇਖੋ ਕਿੰਨਾ ਖੜਾ ਪਾਣੀ।
ਜੀ, ਕਣਕ 'ਚ ਪਾਣੀ ਚੈੱਕ ਆਊਟ ਕਰੋ ਕਿਹੜੇ ਹਿਸਾਬ ਨਾਲ ਖੜਾ। ਮਸਾਂ ਕੱਖ ਵੱਢੇ ਨੇ ਅੱਜ। ਮਾਰਾ ਵਾਰ ਦੇਖੋ ਕਰ ਚੈੱਕ ਆਊਟ ਕਰਦਾ ਅੱਜ ਕੱਖ ਵੱਢਤੇ। ਬਾਕੀ ਬੜੇ Vlog 'ਚ ਤੁਹਾਨੂੰ ਸਾਰੀ ਜਾਣਕਾਰੀ ਮਿਲੂਗੀ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।
ਬਣ ਗਿਆ ਛੋਟਾ Vlog. ਤੇ ਬਾਕੀ ਨਾਮ ਧਾਰੀ ਨੇ ਪਾਣੀ ਕੱਢਤਾ ਨਾ।
ਹੋਰ ਖਾਲੀ ਕਰ।
ਤੇ ਬਾਕੀ ਯਾਰ ਬੱਦਲ ਫਿਰ ਤੋਂ ਚੜ ਕੇ ਆ ਗਿਆ, ਚੈੱਕ ਕਰੋ।
2 ਦਿਨ 90 ਤੇ 85 ਪਰਸੈਂਟ ਮੀਂਹ।
ਤੇ ਚਲੋ ਬਾਕੀ ਕੱਖ ਚਕਾ ਦਈਏ, ਫਿਰ ਦਿਖਾਉਂਦੇ ਆ ਤੁਹਾਨੂੰ ਕੀ ਬਣਦਾ ਕੀ ਨਹੀਂ। ਚਲੋ ਜੀ, ਅੱਜ ਦੇ Vlog ਚ ਆਪਣਾ ਇੰਨਾ ਹੀ ਤੇ ਬਾਕੀ ਮਿਲਦੇ ਆ ਕੱਲ੍ਹ ਨੂੰ। ਤੇ ਚੈਨਲ ਨੂੰ ਲਾਈਕ ਤੇ
ਵੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ।
ਧੰਨਵਾਦ ਜੀ।
ਧੰਨਵਾਦ।